ਹੈਲੋ ਜੀ, ਸਤਿ ਸ੍ਰੀ ਅਕਾਲ। Aulakh family channel ਤੇ ਤੁਹਾਡਾ ਸਵਾਗਤ ਹੈ। ਲਓ ਜੀ, ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਅੱਜ ਤਰੀਕ ਹੈਗੀ ਆ ਜੀ 2 ਸਤੰਬਰ, ਦਿਨ ਹੈਗਾ ਜੀ ਅੱਜ ਮੰਗਲਵਾਰ ਦਾ। ਟਾਈਮ ਹੋ ਗਿਆ ਜੀ, ਸ਼ਾਮ ਦੇ 6 ਵੱਜ ਚੁੱਕੇ ਨੇ। ਲਓ ਜੀ, ਆਪਾਂ ਚੱਲਦੇ ਹਾਂ ਮਲੇਰਕੋਟਲੇ, ਤੁਹਾਨੂੰ ਦਿਖਾਉਂਦੇ ਹਾਂ ਮਲੇਰਕੋਟਲੇ ਆਪਾਂ ਕੀ ਕੀ ਲੈਂਦੇ ਆਂਗੇ। ਤੁਹਾਨੂੰ ਮੈਂ ਤੋਂ ਜ਼ਰੂਰ ਦਿਖਾਉਂਗੀ। ਆਪਾਂ ਲੈ ਕੇ ਆਉਣੇ ਆ ਜੀ ਘਰ ਦਾ ਰਾਸ਼ਨ। ਚਲੋ ਜੀ, ਚੱਲਦੇ ਹਾਂ ਆਪਾਂ ਮਲੇਰਕੋਟਲੇ। ਦੇਖੋ, 6 ਵੱਜ ਗਏ ਸ਼ਾਮ ਦੇ। ਲਓ ਜੀ, ਆਪਾਂ ਪਹੁੰਚ ਗਏ ਮਲੇਰਕੋਟਲੇ। ਦੇਖੋ ਤੁਸੀਂ। ਆ ਜਾਂਦਾ ਜੀ ਪੁਲ। ਲਓ ਜੀ, ਇੱਥੇ ਆਪਾਂ ਆ ਗਏ ਸੀਗੇ ਜੁੱਤੀਆਂ ਵਾਲੀ ਦੁਕਾਨ ਤੇ, ਕਿਉਂਕਿ ਮੈਂ ਲੈਣੀਆਂ ਸੀਗੀਆਂ ਜੀ ਇੱਥੋਂ ਚੱਪਲਾਂ। ਤੇ ਆਪਾਂ ਚੱਪਲਾਂ ਦੇਖਦੇ ਹਾਂ, ਅੱਜ ਤੱਕ ਕੋਈ ਚੱਪਲ ਪਸੰਦ ਨਹੀਂ ਆਈ ਹੈਗੀ। ਦੇਖਦੇ ਹਾਂ ਚੱਪਲ ਆਪਾਂ ਨੂੰ ਕਿਵੇਂ ਲੱਗਦੀ ਹੈ। ਬਹੁਤ ਸੋਹਣੀਆਂ ਸੋਹਣੀਆਂ ਚੱਪਲਾਂ ਸੀ। ਲਓ ਜੀ, ਆਪਾਂ ਚੱਪਲਾਂ ਲੈ ਲਈਆਂ ਸੀਗੀਆਂ। ਚਲੋ ਜੀ, ਆਪਾਂ ਚੱਲਦੇ ਹਾਂ। ਦੇਖੋ ਜੀ, ਟਾਈਮ ਹੋ ਗਿਆ 7 ਵੱਜ ਕੇ 20 ਮਿੰਟ ਹੋ ਗਏ ਜੀ।
1.5 ਘੰਟੇ 'ਚ ਮੁੜਿਆ।
1.5 ਘੰਟਾ ਲੱਗ ਗਿਆ ਆਪਾਂ। 1.5 ਘੰਟੇ ਦੇ ਵਿੱਚ ਅਸੀਂ ਮੁੜ ਆਏ ਜੀ। ਦੇਖੋ, ਪਰ ਹਨੇਰਾ ਹੋ ਗਿਆ। 17 ਚ ਹੋ ਗਏ, ਕੰਮ ਸਾਰੇ ਕਰਕੇ ਗਏ ਸੀ ਜੀ ਅਸੀਂ ਮਲੇਰਕੋਟਲੇ ਨੂੰ। ਲਓ ਜੀ, ਹੁਣ ਤੁਹਾਨੂੰ ਘਰੇ ਜਾ ਕੇ ਦਿਖਾਵਾਂਗੇ ਸਮਾਨ ਕਿਵੇਂ ਲੈ ਕੇ ਆਏ ਆਪਾਂ। ਲਓ ਜੀ, ਟਾਈਮ ਹੋ ਗਿਆ 8 ਵਜੇ ਦਾ ਤੇ ਅਸੀਂ ਆ ਗਏ ਸੀਗੇ ਜੀ 7:30 ਵਜੇ ਘਰੇ। ਤੇ ਫਿਰ ਅਸੀਂ ਰੋਟੀ ਪਾਣੀ ਖਾਧਾ, ਦੁੱਧ ਪੀਤਾ ਜੀ। ਹੁਣ ਆਪਾਂ ਹੋ ਗਏ ਸੀਗੇ ਫ੍ਰੀ ਕੰਮ ਕਰਕੇ। ਮੈਂ ਤੁਹਾਨੂੰ ਕਿਹਾ ਵੀ ਜਿਹੜੇ ਮੈਂ ਸਮਾਨ ਲੈ ਕੇ ਆਈ ਹਾਂ, ਉਹ ਮੈਂ ਤੁਹਾਨੂੰ ਦਿਖਾਉਣਾ ਚਾਹੁੰਦੀ ਸੀ। ਸਮਾਨ ਤਾਂ ਮੈਂ ਥੋੜ੍ਹਾ ਜਿਹਾ ਲੈ ਕੇ ਆਈ ਹਾਂ ਜੀ, ਜ਼ਿਆਦਾ ਸਮਾਨ ਲੈ ਕੇ ਨਹੀਂ ਆਏ, ਕਿਉਂ ਅਸੀਂ ਗਏ ਸੀਗੇ ਸੌਦੇ ਲੈਣ ਸਿਰਫ ਜੀ। ਲਓ ਜੀ, ਇੱਕ ਤਾਂ ਆਪਾਂ ਲੈ ਕੇ ਆਏ ਹਾਂ ਕੱਪ ਨਹਾਉਣ ਵਾਸਤੇ, ਕੱਪ ਟੁੱਟ ਗਿਆ ਸੀਗਾ ਆਪਣਾ, ਉਹ ਲਿਆਏ ਸੀ ਆਪਾਂ।
ਇੱਕ ਲੈ ਕੇ ਆਏ ਸੀ ਜੀ ਆਪਾਂ ਇਹ ਟਾਪਾ। ਟਾਪਾ ਉਹ ਕਰਨ ਵਾਸਤੇ ਜੀ, ਗੋਹਾ ਸਿੱਟਣ ਵਾਸਤੇ। ਉਹ ਆਪਣਾ ਜਿਹੜਾ ਗੋਹੇ ਵਾਲਾ ਸੀ ਪਹਿਲਾਂ ਪਲਾਸਟਿਕ, ਥੋੜ੍ਹਾ ਹਲਕਾ ਸੀਗਾ, ਇਹ ਵਧੀਆ ਪਲਾਸਟਿਕ ਦਾ ਜੀ। ਇੱਕ ਆਪਾਂ ਇਹ ਲੈ ਕੇ ਆਏ ਸੀਗੇ, ਇੱਕ ਆਪਾਂ ਕੱਪ ਲੈ ਕੇ ਆਏ ਸੀਗੇ ਜੀ, ਤੇ ਇੱਕ ਆਪਾਂ ਲੈ ਕੇ ਆਏ ਹਾਂ ਚੱਪਲਾਂ ਜੀ। ਦੇਖੋ ਜੀ, ਆਹ ਆਪਾਂ ਚੱਪਲਾਂ ਲੈ ਕੇ ਆਏ ਹਾਂ ਜੀ। ਦੇਖੋ, ਇਹ ਵਾਲੀ ਆਪਾਂ ਚੱਪਲਾਂ ਲਿਆਏ ਜੀ। ਤੇ ਬਾਕੀ ਆਪਾਂ ਲੈ ਕੇ ਆਏ ਹਾਂ ਜੀ ਸੌਦੇ ਘਰ ਦੇ, ਤੇ ਬਾਕੀ ਰਸੋਈ ਦਾ ਸਮਾਨ ਸਾਰਾ ਉਹ ਲਿਆਂਦਾ ਜੀ। ਲਿਆਓ ਤੁਹਾਨੂੰ ਉਹ ਵੀ ਦਿਖਾਉਂਦੇ ਹਾਂ ਹੁਣ। ਸ਼ਹਿਰ ਜਾਣਾ ਤਾਂ ਹੁਣ ਬਹੁਤ ਮੁਸ਼ਕਲ ਹੈ ਜੀ, ਕਿਉਂਕਿ ਮਹਿੰਗਾਈ ਹੋਈ ਪਈ ਹੈ ਜੀ ਬਹੁਤ ਜ਼ਿਆਦਾ, ਪੈਸਿਆਂ ਦਾ ਆਉਂਦਾ ਹੀ ਕੁਛ ਨਹੀਂ ਹੁਣ। ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ, ਸਾਰੇ ਮੇਰੇ ਭੈਣ ਭਾਈ ਸੌਦੇ ਲੈ ਕੇ ਆਉਂਦੇ। ਲਓ ਜੀ ਦੇਖੋ ਆਪਾਂ ਬਾਕੀ ਆਪਣੇ ਅੱਧੇ ਸੌਦੇ, ਬਹੁਤ ਜ਼ਿਆਦਾ ਆਪਣੇ ਸੌਦੇ ਹੈਗੇ ਸੀ ਜੀ ਘਰੇ, ਪਿਛਲੇ ਮਹੀਨੇ ਅਸੀਂ ਜ਼ਿਆਦਾ ਲੈ ਆਏ ਸੀਗੇ। ਇਹ ਜਿਹੜੇ ਮੇਨ ਮੇਨ ਸੌਦੇ ਤੇ ਆਪਾਂ ਉਹੀ ਲੈ ਕੇ ਆਏ ਹਾਂ ਜੀ। ਚਲੋ ਆਪਾਂ ਓਪਨ ਕਰਦੇ ਹਾਂ ਜੀ, ਦੇਖਦੇ ਹਾਂ ਜੀ ਕੀ ਆ। ਤਾਂ ਹੈਗਾ ਜੀ ਕੋਲਗੇਟ। ਓਹੋ, ਫਟਿਆ ਪੈਕਟ। ਆਹ ਹੈਗੀ ਆ ਜੀ ਹਲਦੀ। ਹਲਦੀ ਪੈਕਟ ਥੋੜ੍ਹਾ ਜਿਹਾ ਉਹ ਹੋਇਆ ਪਿਆ, ਫਟ ਗਿਆ। ਆਹ ਲੈ ਕੇ ਆਏ ਜੀ ਆਪਾਂ MDH ਗਰਮ ਮਸਾਲਾ। ਊਂ ਜਦ ਆਪਾਂ ਗਰਮ ਮਸਾਲਾ ਵਰਤਦੇ ਤਾਂ ਹੈ ਨਹੀਂ ਜੀ, ਕਿਉਂ ਕਈ ਵਾਰ ਕੋਈ ਆਇਆ ਆ ਜਾਂਦਾ, ਫਿਰ ਤਾਂ ਵਰਤਣਾ ਪੈ ਜਾਂਦਾ। ਚਲੋ ਆਪਾਂ ਇਹ ਵੀ ਲੈ ਆਏ ਸੀ ਜੀ। ਇਹ ਜੀ ਸਿਰਫ ਆਪਾਂ ਰੋਟੀ ਚੋਪੜਨ ਵਾਸਤੇ ਵਰਤਦੇ ਹਾਂ, ਰੋਟੀ ਚੋਪੜਦੇ ਹਾਂ ਬਸ ਇਹਦੇ ਨਾਲ ਸਿਰਫ। ਬਾਕੀ ਆਪਾਂ ਅਦਰਵਾਈਜ਼ ਤੇਲ ਦਾ ਤੜਕਾ ਲਾਉਂਦੇ ਹਾਂ ਜੀ ਸਰ੍ਹੋਂ ਦਾ, ਤੇ ਬਾਕੀ ਆਪਾਂ ਦੇਸੀ ਘਿਓ ਵਰਤਦੇ ਜ਼ਿਆਦਾਤਰ। ਜੇ ਕਈ ਵਾਰ ਕੋਈ ਮਜਬੂਰੀ ਹੋਵੇ ਤਾਂ ਭਾਵੇਂ ਵਰਤ ਲਈ, ਤਾਂ ਜੀ ਆਪਾਂ ਇਹ ਘਿਓ ਨਹੀਂ ਵਰਤਦੇ, ਜਾਂ ਥੋੜ੍ਹਾ ਹੀ ਵਰਤਦੇ ਜੀ ਕਦੇ ਨਾ ਕਦੇ ਜੀ। ਇਹ ਲਿਆਂਦੇ ਆਪਾਂ, ਚਾਹ ਲਿਆਂਦੀ ਆ ਜੀ। ਅੱਧਾ ਕਿਲੋ ਆਪਣੇ ਘਰੇ ਪਹਿਲਾਂ ਪਈ ਆ, ਅੱਧਾ ਕਿਲੋ ਆਪਾਂ ਹੋਰ ਲੈ ਆਏ। ਇਹ ਹੈਗੀ ਆ ਜੀ ਬਲੈਕ ਗੋਲਡ ਚਾਹ। ਇਹ ਹੈਗਾ ਜੀ ਸ਼ੋਕਰਾ ਸਾਬਣ ਕੱਪੜੇ ਧੋਣ ਵਾਸਤੇ। ਆਹ ਹੈਗੀਆਂ ਜੀ ਭਾਂਡੇ ਧੋਣ ਵਾਲੀਆਂ ਟਿੱਕੀਆਂ, ਆਪਾਂ ਲਿਆਂਦੀਆਂ ਸੀ, 10 ਨੇ ਜੀ ਇਹ, 10। ਇਹ ਮੈਂ ਤਾਂ ਪਤੰਜਲੀ ਦੀਆਂ ਟਿੱਕੀਆਂ ਵਰਤਦੀ ਹਾਂ ਜੀ ਜ਼ਿਆਦਾਤਰ। ਜੇ ਪਤੰਜਲੀ ਨਹੀਂ ਮਿਲਦੀਆਂ ਕਈ ਵਾਰ, ਫਿਰ ਆਪਾਂ ਵਿਮ ਲਿਆਉਂਦੇ ਹੁੰਦੇ ਹਾਂ, ਇੱਦੋਂ ਨਹੀਂ ਜੀ ਆਪਾਂ ਉਹ ਕਰਦੇ ਹੈਗੇ। ਤੇ ਇਹ ਵਧੀਆ ਨੇ ਜੀ, ਬਹੁਤ ਵਧੀਆ ਸਮੈਲ ਆਉਂਦੀ ਆ। ਲਓ ਜੀ, ਆਹ ਲੈ ਕੇ ਆਏ ਆਪਾਂ ਨਹਾਉਣ ਵਾਲਾ ਸਾਬਣ। ਇਹ ਹੈਗਾ ਜੀ ਨਿੰਬੂ ਨਿਰਮਾ ਸਾਬਣ, ਬਹੁਤ ਜ਼ਿਆਦਾ ਵਧੀਆ ਜੀ ਸਕਿਨ ਵਾਸਤੇ। ਬਾਕੀ ਆਪਾਂ ਲਿਆਂਦੇ ਨੇ ਜੀ ਦਾਲਾਂ, ਤੇ ਆਹ ਟਿੱਕੀ ਉਹਨਾਂ ਫਰੀ ਦਿੱਤੀ ਹੈ ਜੀ ਇੱਕ। ਤੇ ਇਹੀ ਸੀਗੇ ਆਪਣੇ ਸੌਦੇ। ਸੌਦੇ ਜੀ ਆਪਣੇ ਬਹੁਤ ਜ਼ਿਆਦਾ ਘਰੇ ਪਏ ਵੀ ਨੇ ਥੋੜ੍ਹੇ। ਲਓ ਜੀ, ਆਹ ਹੈਗਾ ਜੀ ਸੇਂਧਾ ਨਮਕ। ਇਹ ਆਪਾਂ ਸੇਂਧਾ ਨਮਕ ਹੀ ਵਰਤਦੇ ਹਾਂ, ਇਹ ਤੋਂ ਜ਼ਿਆਦਾ ਵਧੀਆ ਜੀ ਖਾਣ ਵਾਸਤੇ। ਤੇ ਬਾਕੀ ਆਪਾਂ ਲਿਆਏ ਸੀ ਸੁੱਕੀਆਂ ਦਾਲਾਂ, ਇਹਦੇ ਵਿੱਚ ਹੀ ਐਂ ਦਿਖਾ ਦੇ।
ਆਹ ਲਿਆਏ ਸੀ ਆਪਾਂ ਸੁੱਕੀਆਂ ਦਾਲਾਂ ਤੇ ਆਹ ਜੀ ਨੂਣ ਆਪਾਂ ਵੈਸੇ ਕਈ ਵਾਰ ਕੋਈ ਇਹਨਾਂ ਨੂੰ ਮੱਝਾਂ ਨੂੰ ਪਾਉਣਾ ਪੈ ਜਾਂਦਾ ਜਾਂ ਵੈਸੇ ਹੀ ਲੈ ਆਏ ਸੀ ਜੀ ਇੱਕ ਪੈਕਟ, ਤੇ ਬਾਕੀ ਦਾਲਾਂ ਲੈ ਆਏ ਸੀ। ਲਓ ਜੀ, ਹੁਣ ਮੈਂ ਤੁਹਾਨੂੰ ਦੱਸੂੰਗੀ ਵੀ ਆਪਾਂ ਸੌਦੇ ਕਿਵੇਂ ਸਟੋਰ ਕਰਕੇ ਰੱਖਦੇ ਹਾਂ ਸਾਰੇ। ਆਪਾਂ ਸੌਦੇ ਇਸ ਤਰ੍ਹਾਂ ਸਟੋਰ ਕਰਾਂਗੇ ਵੀ ਬਹੁਤ ਦੇਰ ਤੱਕ ਸੌਦੇ ਤੁਹਾਡੇ ਬਿਲਕੁਲ ਵੀ ਖਰਾਬ ਨਹੀਂ ਹੋਣਗੇ। ਚਲੋ ਜੀ, ਆਓ ਤੁਹਾਨੂੰ ਦੱਸਦੀ ਹਾਂ ਵੀ ਸੌਦੇ ਆਪਾਂ ਕਿਵੇਂ ਸਟੋਰ ਕਰਕੇ ਰੱਖਦੇ ਹਾਂ। ਲਓ ਜੀ, ਹੁਣ ਮੈਂ ਤੁਹਾਨੂੰ ਦੱਸੂੰਗੀ ਵੀ ਆਪਾਂ ਨੇ ਜਿਹੜੇ ਆਪਾਂ ਸਮਾਨ ਲੈ ਕੇ ਆਂਦਾ, ਮੈਂ ਇਹਨਾਂ ਨੂੰ ਕਿੱਥੇ ਸਟੋਰ ਕਰਕੇ ਰੱਖਦੀ ਹਾਂ ਤੇ ਆਪਾਂ ਕਿਵੇਂ ਸਟੋਰ ਕਰਕੇ ਰੱਖਣੇ ਨੇ। ਇਹ ਤੁਸੀਂ ਇਸ ਤਰ੍ਹਾਂ ਸਟੋਰ ਕਰ ਸਕਦੇ ਹੋ ਵੀ ਬਿਲਕੁਲ ਵੀ ਖਰਾਬ ਨਹੀਂ ਹੋਣਗੇ ਤੇ ਇਹਨਾਂ ਦੇ ਵਿੱਚ ਕੋਈ ਵੀ ਜੀ ਜੰਤ ਕੁਛ ਵੀ ਨਹੀਂ ਹੋਊਗਾ ਜੀ। ਲਓ ਜੀ, ਆ ਜਾਓ ਆਪਾਂ ਸੌਦੇ ਸਟੋਰ ਕਰ। ਆਹ ਹੈਗੇ ਨੇ ਆਪਣੇ ਸਾਰੇ ਸੌਦੇ ਤੇ ਆਹ ਹੈਗੀਆਂ ਜੀ ਸਾਬਣਾਂ। ਸਾਬਣ ਹੋ ਗਈ ਕੱਪੜੇ ਧੋਣ ਵਾਲੀ, ਭਾਂਡੇ ਧੋਣ ਵਾਲੀ ਤੇ ਨਹਾਉਣ ਵਾਲੀ ਜੀ। ਤੇ ਬਾਕੀ ਕੋਈ ਵੀ ਹੈਂਡ ਵਾਸ਼ ਆ ਤੁਹਾਡਾ, ਮਤਲਬ ਹੈਂਡ ਵਾਸ਼ ਪਾਊਚ ਹੁੰਦੇ ਨੇ, ਜਿਵੇਂ ਆਹ ਹੈਂਡ ਵਾਸ਼ ਪਾਊਚ ਨੇ ਜੀ ਇਹ ਡੈਟੋਲ ਦੇ। ਤੇ ਇਹ ਜੀ ਆਪਾਂ ਨੇ ਸਾਰੇ ਨਾ ਇੱਕ ਅਲੱਗ ਮੇਰਾ ਪੀਪਾ ਲਾਇਆ ਹੋਇਆ ਹੈਗਾ। ਆਹ ਫੜਾਇਓ ਬੇਟਾ ਪੀਪਾ। ਆਹ ਪੀਪਾ ਜੀ, ਆਪਾਂ ਇਹ ਸਾਰੀਆਂ ਸਾਬਣਾਂ ਇਹਦੇ ਵਿੱਚ ਪਾ ਦਾਂਗੇ ਜੀ, ਕਿਉਂਕਿ ਇਹਨਾਂ ਦੀ ਸਮੈਲ ਖਾਣ ਪੀਣ ਵਾਲੀਆਂ ਚੀਜ਼ਾਂ ਦੇ ਵਿੱਚੋਂ ਨਹੀਂ ਆਉਣੀ ਚਾਹੀਦੀ ਬਿਲਕੁਲ ਵੀ, ਕਿਉਂਕਿ ਜਦ ਆਪਾਂ ਸਾਬਣਾਂ ਖਾਣ ਪੀਣ ਵਾਲੀ ਚੀਜ਼ ਦੇ ਵਿੱਚ ਰੱਖਾਂਗੇ ਤਾਂ ਇਹਨਾਂ ਦੀ ਸਮੈਲ ਇਹਨਾਂ ਦੇ ਵਿੱਚ ਜਾਊਗੀ ਓ ਜਾਊਗੀ ਜੀ। ਤੁਸੀਂ ਇਹ ਜ਼ਰੂਰ ਤਰੀਕਾ ਅਪਣਾ ਕੇ ਦੇਖਿਓ, ਮੈਂ ਬਹੁਤ ਚਿਰ ਤੋਂ ਇੱਦਾਂ ਹੀ ਸਟੋਰ ਕਰਦੀ ਹਾਂ ਜੀ ਚੀਜ਼ਾਂ। ਲਓ ਜੀ, ਆਪਾਂ ਸਾਬਣਾਂ ਸਾਰੀਆਂ ਪੀਪੇ ਦੇ ਵਿੱਚ ਪਾ ਦਾਂਗੇ ਜੀ। ਪਹਿਲਾਂ ਮੈਂ ਧਰਤੀਆਂ ਕੱਪੜੇ ਧੋਣ ਵਾਲੀ ਟਿੱਕੀਆਂ। ਲਓ ਜੀ, ਹੁਣ ਆਪਾਂ ਧਰ ਦਾਂਗੇ ਨਹਾਉਣ ਵਾਲੀਆਂ ਟਿੱਕੀਆਂ। ਇਹ ਪੀਪੇ ਦੇ ਵਿੱਚ ਆਪਾਂ ਸੰਭਾਲ ਕੇ ਰੱਖ ਦਾਂਗੇ, ਕਿਉਂਕਿ ਇਹਦੇ ਚੋਂ ਸਮੈਲ ਨਹੀਂ ਆਊਗੀ ਜੀ ਇੱਧਰ ਉੱਧਰ। ਆਹ ਹੋ ਗਈਆਂ ਜੀ ਆਪਣੀਆਂ ਭਾਂਡੇ ਧੋਣ ਵਾਲੀਆਂ ਟਿੱਕੀਆਂ। ਕੁਛ ਆਪਣੇ ਪਹਿਲਾਂ ਪਈਆਂ ਸੀ, ਕੁਛ ਆਪਾਂ ਅੱਜ ਨਵੀਆਂ ਲੈ ਆਏ। ਲਓ ਜੀ, ਤੇਲ ਦਾ ਆਪਾਂ ਪੀਪਾ ਲਿਆਉਂਦੇ ਹੁੰਦੇ ਹਾਂ ਜੀ ਤੇ ਚੀਨੀ ਦੀ ਆਪਾਂ ਬੋਰੀ ਲਿਆਉਂਦੇ ਹੁੰਦੇ ਹਾਂ, ਉਹ ਆਪਾਂ ਸੌਦੇ ਨਹੀਂ ਲੈ ਕੇ ਆਉਂਦੇ। ਤੇ ਬਾਕੀ ਆਪਾਂ ਛੋਟੇ ਛੋਟੇ ਸੌਦੇ ਲੈ ਆਉਂਦੇ ਹੁੰਦੇ ਹਾਂ ਜੀ, ਕਦੇ ਮਹੀਨੇ ਬਾਅਦ ਵੀ ਲੈ ਆਉਂਦੇ, ਜਦ ਵੀ ਮਲੇਰਕੋਟਲੇ ਗੇੜਾ ਲੱਗਦਾ। ਲਓ ਜੀ, ਆਪਾਂ ਸਾਬਣ ਸਾਰੀ ਇਹਦੇ ਵਿੱਚ ਪਾ ਦਾਂਗੇ ਪੀਪੇ ਦੇ ਵਿੱਚ। ਆਹ ਹੈਂਡ ਵਾਸ਼ ਪਾਊਚ ਨੇ, ਇਹ ਵੀ ਆਪਾਂ ਇਹਦੇ ਵਿੱਚ ਹੀ ਪਾ ਦਾਂਗੇ, ਕਿਉਂਕਿ ਇਹਨਾਂ 'ਚੋਂ ਵੀ ਸਮੈਲ ਆਉਣ ਲੱਗ ਜਾਂਦੀ ਆ। ਤੇ ਕੋਲਗੇਟ ਵੀ ਆਪਾਂ ਇਹਨਾਂ ਦੇ ਵਿੱਚ ਹੀ ਪਾ ਦਾਂਗੇ। ਲਓ ਜੀ, ਇਹ ਪੀਪੇ ਨੂੰ ਆਪਾਂ ਕਰ ਦਾਂਗੇ ਬੰਦ। ਇਹ ਹੈਗਾ ਜੀ ਸਾਡਾ ਸਿੰਕ, ਸਿੰਕ ਆ ਸਾਡਾ। ਇਹ ਸਿੰਕ ਦੇ ਨੀਚੇ ਆਹ ਇੱਕ ਮਤਲਬ ਪੈਂਟਰੀ ਬਣਾਈ ਵੀ ਆ ਜੀ ਸਮਾਨ ਰੱਖਣ ਵਾਸਤੇ। ਅਸੀਂ ਸਾਰੀਆਂ ਚੀਜ਼ਾਂ ਇਹਦੇ ਵਿੱਚ ਹੀ ਸਾਫ਼ ਕਰਕੇ ਚੰਗੀ ਤਰ੍ਹਾਂ ਸਟੋਰ ਕਰ ਦਿੰਦੇ ਹਾਂ। ਲਓ ਜੀ, ਹੁਣ ਮੈਂ ਇਹਨੂੰ ਸਾਫ਼ ਕਰ ਲਾਂ।
ਲਓ ਜੀ, ਆਪਾਂ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰਤਾ ਸਾਰੇ। ਹੁਣ ਆਪਾਂ ਇਹਦੇ ਵਿੱਚ ਰੱਖਾਂਗੇ ਜੀ। ਪਹਿਲਾਂ ਤਾਂ ਮੈਂ ਆਹ ਜਿਹੜਾ ਸਾਬਣਾਂ ਵਾਲਾ ਪੀਪਾ ਜੀ, ਪਹਿਲਾਂ ਮੈਂ ਇਹ ਸਟੋਰ ਇਹਦੇ ਵਿੱਚ ਰੱਖ ਦੂੰਗੀ। ਲਓ, ਇਹਦੇ ਵਿੱਚ ਰੱਖਤਾ। ਉਸ ਤੋਂ ਬਾਅਦ ਜੀ ਆਪਾਂ ਆਹ ਰੱਖ ਦਾਂਗੇ ਨੂਣ। ਉਸ ਤੋਂ ਬਾਅਦ ਆਪਾਂ ਰੱਖ ਦਾਂਗੇ ਜੀ ਆਪਣੇ ਚਾਹ ਪੱਤੀ ਵਾਲੇ ਪੈਕਟ। ਤੇ ਇਸ ਤੋਂ ਬਾਅਦ ਆਪਾਂ ਰੱਖ ਦਾਂਗੇ ਜੀ ਆਪਣਾ ਘਿਓ। ਘਿਓ ਜੇ ਜ਼ਿਆਦਾ ਗਰਮੀ ਹੋਵੇ, ਆਪਾਂ ਫਰਿੱਜ 'ਚ ਵੀ ਰੱਖ ਦਿੰਦੇ ਹਾਂ, ਕਿਉਂਕਿ ਜੀ ਐਂ ਹੁੰਦਾ ਵੀ ਡੁੱਲਣ ਦਾ ਡਰ ਹੁੰਦਾ ਕਈ ਵਾਰ ਵੀ ਪੈਕਟ ਨਾ ਫਟ ਫੁੱਟ ਜਾਵੇ। ਤੇ ਜਿਹੜੇ ਆਹ ਚੀਜ਼ਾਂ ਨੇ ਜੀ, ਇਹ ਆਪਾਂ ਇੱਕ ਲਿਫਾਫੇ ਦੇ ਵਿੱਚ ਪਾਵਾਂਗੇ, ਜਿਵੇਂ ਮੂੰਗੀ ਦੀ ਦਾਲ ਹੋ ਗਈ, ਮੂੰਗੀ ਮਸਰੀ ਹੋ ਗਈ ਤੇ ਜੀਰਾ ਹੋ ਗਿਆ ਜੀ, ਕਾਲੇ ਛੋਲੇ ਹੋ ਗਏ ਤੇ ਰਾਜਮਾਂਹ ਹੋ ਗਏ। ਲਓ ਜੀ, ਇਹਨਾਂ ਨੂੰ ਆਪਾਂ ਇੱਕ ਲਿਫਾਫੇ ਦੇ ਵਿੱਚ ਪਾ ਲਿਆ। ਗਰਮ ਮਸਾਲਾ ਵੀ ਆਪਾਂ ਇਹਦੇ ਵਿੱਚ ਹੀ ਪਾ ਦਿੰਦੇ ਹਾਂ ਜੀ, ਤੇ ਹਲਦੀ ਵੀ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ। ਆਹ ਹੈਗਾ ਜੀ ਮੈਗੀ ਮਸਾਲਾ, ਇਹ ਵੀ ਆਪਾਂ ਇਹਦੇ ਵਿੱਚ ਪਾ ਲਓ ਜੀ, ਇਹਨਾਂ ਨੂੰ ਆਪਾਂ ਗੱਠ ਦੇ ਦਾਂਗੇ ਇੱਦਾਂ। ਐਦਾਂ ਤੁਹਾਡੇ ਸੌਦਿਆਂ 'ਚ ਜੀ ਕੋਈ ਸਮੈਲ ਨਹੀਂ ਆਉਂਦੀ, ਕੋਈ ਤੁਹਾਡਾ ਸੌਦਾ ਖਰਾਬ ਨਹੀਂ ਹੁੰਦਾ ਹੈਗਾ। ਜੋ ਵੀ ਤੁਸੀਂ ਚੀਜ਼ ਲੈ ਕੇ ਆਓਗੇ ਮਾਰਕੀਟ ਤੋਂ, ਤੁਸੀਂ ਸਾਰੇ ਸੌਦੇ, ਆਪਣੇ ਸਾਰੀਆਂ ਭੈਣਾਂ ਨੂੰ ਮੇਰੀ ਬੇਨਤੀ ਆ ਵੀ ਸਾਰੀਆਂ ਭੈਣਾਂ ਸੌਦੇ ਚੰਗੀ ਤਰ੍ਹਾਂ ਸਾਂਭਿਆ ਕਰੋ, ਬਿਲਕੁਲ ਵੀ ਨਹੀਂ ਤੁਹਾਡੇ ਸੌਦੇ ਖਰਾਬ ਹੁੰਦੇ ਜੀ। ਜਿਵੇਂ ਹੁਣ ਮੀਂਹ ਵਾਲਾ ਮੌਸਮ ਆ, ਇੱਦਾਂ ਵੀ ਕੋਈ ਸਮੈਲ ਨਹੀਂ ਆਉਂਦੀ, ਕੁਛ ਨਹੀਂ ਹੁੰਦਾ ਜੀ। ਲਓ ਜੀ, ਆਪਾਂ ਸੌਦੇ ਸਾਰੇ ਕਰ ਦਿੱਤੇ ਨੇ ਚੰਗੀ ਤਰ੍ਹਾਂ ਸਾਫ਼। ਟਾਈਮ ਹੋ ਗਿਆ, ਵੱਜ ਗਏ ਜੀ 9। ਚਲੋ ਜੀ, ਆਪਾਂ ਵੀ ਕਰਦੇ ਹਾਂ ਵੀਡੀਓ the and. ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਆ ਤਾਂ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਆ ਕਰੋ। ਤੇ ਬਾਕੀ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।